ਨਹਿਰ ਦੀ ਫਿਰਨੀ ਦੇ ਦਰਖਤ, ਠੰਡੀ ਛਾਂ। ਇੱਥੋਂ ਗਾਂਹ ਆਉਂਦੀ ਹੈ ਨਹਿਰ, kheta wali nehar. ਜਿੰਦਰੇ ਹਣ ਸੁਹਾਗੇ ਪਈਆਂ ਕਮਾਲੀ ਨਾਲ ਕਵਾਂ ਹੋਣਾ। ਉਹ ਹੋ ਗਿਆ ਹੈੱਡ, ਉੱਥੋਂ ਬਣ ਜਾਂਦੀਆਂ ਤਿੰਨ ਕੱਸੀਆਂ ਉਹ ਪੰਜ। ਪਰਾਂ ਚੱਲ ਓਏ, ਗੋਹ ਫਿਰਦੀ ਇੱਥੇ। ਤੇਰਾ pind ਵੇਖ ਲੈ, Punjab ਕਿਹੜੇ ਰੰਗੀ ਵਸਦਾ ਵਿਖਾਵਾਂ। ਆ ਜਾ। ਹਾਂ ਤੇ ਕੇਵ ਜਦ ਲਾ ਹਰਾ ਜਿਹਾ ਹੋਇਆ ਪਿਆ ਨਾ, ਵਧੀਆ ਸੀ ਨਾ ਪਹਿਲਾਂ। ਇਹ ਕੀ ਆਈ ਜਾਂਦਾ? ਕੈਮੀਕਲ ਕੁਮੀਕਲ ਛੱਡਤਾ ਕੰਜਰ ਦੇ। ਮੀਂਹ ਦਾ ਵੀ ਹੈ ਨਹੀਂ ਹੈ ਨਾ।
ਆ ਜਾ ਮੇਰਾ pind ਵੇਖ ਲੈ।
ਇਹ ਕੀ ਗੱਲ ਹੈ ਨਹਿਰ ਦੇ ਪਾਣੀ ਦੀ ਬਈ? ਨਹਿਰ ਦੇ ਨਾਲ ਮਿੱਟੀ ਨਵੀਂ ਬਣੀ ਆ ਪੱਕੀ ਬੱਜਰੀ ਵਾਲੀ ਸਲੈਬ, ਇੰਨੀ ਮਿੱਟੀ ਲਾਈ ਆ, ਪਟੜੀ ਬੰਨੀ ਆ ਸਾਰੀ ਨਹਿਰ ਦੇ ਨਾਲ। ਹੋਊਗੀ 7 ਕੁ 6-7 ਫੁੱਟ, ਕਿਉਂਕਿ ਇਹ ਸਲੈਬ ਨਹੀਂ ਤਾਂ ਜੇ ਨਾ ਮਿੱਟੀ ਖੜੂਗੀ, ਮਿੱਟੀ ਤੇ ਖੜੀ ਹੈ ਇਹ, ਸਲੈਬ ਨਿਕਲ ਜਾਂਦੀ।